ਕਿ ਕੋਈ ਸਾਨੂੰ ਇਦਾਂ ਦੀ ਐਡਵਾਈਸ ਦਿਓ ਕਿ ਜਿਹੜੇ ਇਹ ਵੱਧ ਰਿਹਾ ਰੇਸ਼ੋ ਹੈ ਨਾ ਤਲਾਕ ਦਾ, ਇਹ ਕਿਤੇ ਨਾ ਕਿਤੇ ਘਟ ਸਕੇ।
ਜੇਕਰ ਮੈਂ, ਬਿਲਕੁਲ ਤੁਸੀਂ ਸੱਚ ਕਹਿ ਰਹੇ ਹੋ ਕਿ ਡਾਈਵੋਰਸ ਸਿਰਫ ਇੱਥੇ ਹੀ ਨਹੀਂ, ਐਕਚੁਅਲੀ ਇੰਡੀਆ ਵਿੱਚ ਵੀ ਜਿਹੜੀ ਇਹ ਰੇਸ਼ੋ ਹੈ ਬਹੁਤ ਵੱਧ ਰਹੀ ਹੈ। ਮੈਂ ਕੋਈ ਬਹੁਤ ਸਮਝਦਾਰ ਜਾਂ ਐਦਾਂ ਦਾ ਸੁਲਝਿਆ ਹੋਇਆ ਇਨਸਾਨ ਤਾਂ ਨਹੀਂ ਆ ਕਿ ਮੈਂ ਕਹਾਂ ਕਿ ਮੈਂ ਡਾਈਵੋਰਸ ਨੂੰ ਰੋਕਣ ਦੇ ਲਈ ਕੋਈ ਐਡਵਾਈਸ ਦੇ ਸਕਦੀ ਹਾਂ। ਪਰ ਹਾਂ, ਜ਼ਿੰਦਗੀ ਦੇ ਤਜਰਬੇ ਤੋਂ ਇੰਨਾ ਜ਼ਰੂਰ ਕਹਿਣਾ ਚਾਹਾਂਗੀ ਕਿ ਜਿਹੜਾ ਡਾਈਵੋਰਸ ਹੈ, ਸ਼ਾਇਦ ਇਹਨਾਂ ਦੇ ਹੋਣ ਦਾ ਕਾਰਨ ਇਹੀ ਹੈ ਕਿ ਅਸੀਂ ਬਹੁਤ ਅੱਛੇ ਲਿਸਨਰ ਨਹੀਂ ਹਾਂ। ਅਸੀਂ ਬਹੁਤ ਜਲਦੀ ਆਪਣੀ ਜਿਹੜੀ ਪੇਸ਼ੈਂਸ ਹੈ ਉਹ ਖੋ ਜਾਂਦੇ ਹਾਂ। ਤੇ ਜੇਕਰ ਅਸੀਂ ਕੁਝ ਪਲ ਲਈ ਆਪਣੇ ਆਪ ਤੇ ਕੰਟਰੋਲ ਕਰ ਲਈਏ ਤੇ ਸੁਣਨ ਦੀ ਸ਼ਕਤੀ ਨੂੰ ਜਿਹੜਾ ਵਧਾ ਲਈਏ, ਤਾਂ ਸ਼ਾਇਦ ਇਹ ਜਿਹੜੀ ਰੇਸ਼ੋ ਹੈ ਘਟ ਸਕਦੀ ਹੈ।
ਵਧਾ ਲਈਏ। ਬਿਲਕੁਲ, ਕਿਉਂਕਿ ਦੇਖੋ ਮੈਮ, ਮੈਂ ਇੱਕ ਗੱਲ ਦੇਖੀ ਹੈ, 15 ਤੋਂ 20 ਸੈਕਿੰਡ ਦਾ ਗੁੱਸਾ ਹੁੰਦਾ ਹੈ। ਜਿਹੜਾ ਬੰਦਾ 15 ਤੋਂ 20 ਸੈਕਿੰਡ ਚੁੱਪ ਕਰ ਜੇ, ਮੈਂ ਇਹ ਨਹੀਂ ਕਹਿੰਦਾ ਬੰਦਾ ਹੀ ਚੁੱਪ ਕਰੇ ਜਾਂ ਲੇਡੀਜ਼ ਚੁੱਪ ਕਰੇ, ਦੋਨਾਂ ਚੋਂ ਇੱਕ ਜਿਹੜਾ ਸਮਝਦਾਰ ਹੋਵੇ, ਹਨਾ, ਇੱਕ ਚੁੱਪ ਕਰ ਜੇ, ਮੈਂ ਕਹਿੰਦਾ ਜੀ ਇਹੀ ਡਿਵੋਰਸ ਰੇਸ਼ੋ 80% ਕੰਟਰੋਲ ਚ ਆ ਸਕਦੀ ਹੈ, ਹਨਾ? ਮੰਨਦੇ ਆਪਾਂ ਇਹ ਗੱਲ ਨੂੰ?
ਮੈਂ ਮੰਨਦੀ ਹਾਂ, ਪਰ ਦੂਸਰੇ ਪਾਸੇ ਇਹ ਗੱਲ ਜਿਹੜੀ ਹੈ, ਜਿਹੜੀ ਸਲਾਹ ਦਿੱਤੀ ਜਾ ਰਹੀ ਹੈ, ਇਹ ਬਹੁਤ ਔਖੀ ਹੈ। ਮਤਲਬ ਇਸ ਦੇ ਉੱਤੇ ਇਸ ਦਾ ਜਿਹੜਾ ਪਾਲਣ ਕਰਨਾ, ਉਹ ਬਹੁਤ ਔਖਾ ਹੈ, ਕਿਉਂਕਿ ਸੈਲਫ ਰਿਸਪੈਕਟ ਹਰ ਬੰਦੇ ਨੂੰ ਬਹੁਤ ਪਿਆਰੀ ਹੈ, ਚਾਹੇ ਉਹ ਔਰਤ ਹੈ, ਚਾਹੇ ਉਹ ਮਰਦ ਹੈ। ਜਦੋਂ ਉਸ ਦੀ ਸੈਲਫ ਰਿਸਪੈਕਟ ਦੇ ਉੱਤੇ ਕਦੇ ਵੀ ਉਂਗਲੀ ਚੱਕੀ ਜਾਂਦੀ ਹੈ, ਤਾਂ ਗੁੱਸਾ ਆ ਜਾਣਾ ਜਾਇਜ਼ ਹੈ, ਸੁਭਾਵਿਕ ਹੈ।
ਸੁਭਾਵਿਕ ਹੈ। ਬਿਲਕੁਲ ਜੀ, ਬਿਲਕੁਲ।
ਤੇ ਸ਼ਾਇਦ ਮੇਰੇ ਖਿਆਲ ਨਾਲ ਬਹੁਤ ਸਾਰੇ ਡਾਈਵੋਰਸਿਸ ਦਾ, ਬਹੁਤ ਸਾਰੇ ਜਿਹੜੇ ਕਲੇਸ਼ ਨੇ, ਇਹਨਾਂ ਦਾ ਕਾਰਨ ਇਹ ਰਹਿੰਦਾ ਹੈ।